ਕਸ਼ਰੀ ਕੀਤਾ ਸੀ ਸੈਟੇ ਫਿੱਕੇ ਤੇ ਉਹ ਅਸੀਂ ਸੈਟਸ ਦੇ ਆਧਾਰ ਤੇ ਸਾਡੇ ਵਿਗਿਆਨੀ ਆ ਸਾਡੇ ਕੋਲ ਹੁਣ ਵੀ ਮੀਟਿੰਗਾਂ ਹੋਈਆਂ ਸਰਕਾਰ ਭੱਜ ਜਾਂਦੀ ਹੈ بار بار ਕਹਿ ਦੇ ਨਾ ਬਦਲੀ ਜਾਂਦੀ ਹੈ ਪਹਿਲਾਂ ਕਹਿੰਦੇ ਸੀ ਕਿ ਆ ਪਾਣੀ ਬਾਹਰ ਨਿਕਲੂ ਲੱਖਾਂ ਲੀਟਰ ਪਊਗਾ ਤਾਂ ਨਿਕਲੂ ਗਈ ਹੁਣ ਕਹਿੰਦੇ ਜੀਰੋ ਦੇ ਚਾਰਜ ਹੋ ਗਿਆ ਪਤਾ ਨਹੀਂ ਕਿਵੇਂ ਹੋ ਗਿਆ ਅਸੀਂ ਹਮਨੇ ਖੇਲੀ ਮੀਟਿੰਗ ਦੇਸ਼ੀ ਲੁਧਿਆਣਾ ਨੂੰ ਕਹੇ ਹਲਕਾ ਮੁੱਖ ਮੰਤਰੀ ਪੰਜਾਬ ਸਰਕਾਰ ਨਾਲ ਮੀਟਿੰਗ ਹੋਈ ਆ 5 ਜੁਲਾਈ ਨੂੰ ਅਸੀਂ ਉਹਦੇ ਵਿੱਚ ਬੈਠ ਸੀ ਅਸੀਂ ਉਹਨੂੰ ਪੁੱਛਿਆ ਮੁੱਖ ਮੰਤਰੀ ਸਾਹਿਬ ਇਹਨਾਂ ਫੈਕਟਰੀਆਂ ਨੇ ਲੱਖਾਂ ਲੀਟਰ ਪਾਣੀ ਧਰਤੀ ਚੋਂ ਖਿੱਚਣਾ ਤੇ ਉਹ ਜਿਹੜੇ ਡੈਜੈਸਟਰ ਵੱਡੇ ਵੱਡੇ ਖੂਹ ਬਣ ਰਿਹਾ ਉਹਦੇ ਚ ਕੋਲ ਕੇ ਉਹ ਬੈਠ ਆ ਕੇ ਗੈਸ ਕੱਢਨੀ ਆ ਉਹਦਾ ਦਿੱਕੀ ਜਵਾਬ ਸੀ ਕਹਿੰਦਾ ਸ਼ਾ ਫਿਰ ਮੈਂ ਕਹਿੰਦਾ ਹਾ ਨਹਿਰਾ ਸ਼ੂਏ ਤੇ ਖਾਰੇ ਪੱਕੇ ਕਹਦੋ ਬਣਾਉਣਾ ਜੇ ਨਾ ਪਾਣੀ ਕਹਿੰਦੇ ਬੰਦ ਹੋਣੇ ਖੁਦ ਮੰਨਿਆ ਸੀ ਟੁੱਟੀ ਗੱਲ ਘੋਰ ਮੰਨਿਆ ਸੀ ਉਹ ਕੇ ਉਸ ਪਿੰਡ ਦੇ ਲੋਕਾਂ ਵਾਲੇ ਤੁਹਾਡੇ ਦੇ ਲੋਕਾਂ ਦੀ ਗ੍ਰਾਮਪੁਰ ਬਣੇ ਨਹੀਂ ਲੱਗਣੇ ਚਾਹੀਦੇ ਅਸੀਂ ਵੇਖੀ ਕਹਿੰਦੇ ਆ ਸ਼ੋ ਇਹ ਅਸੀਂ ਸਿਨior ਤਕਸਾਲ ਮੋਰਚੇ ਨੂੰ ਵੀ ਉਹ ਸਾਰੇ ਡਾਕੂਮੈਂਟ ਮਹਈਆ ਕਰਾਵਾਂਗੇ ਹੋਰ ਕਿਸੇ ਵੀ ਨੂੰ ਚਾਹੀਦੀ ਉਹ ਜੜੀ ਵੀਡੀਓ ਆ ਟਿਕਟ ਜਿਹੜੀ ਬੈਸਾ ਜਿੱਥੇ ਇਹਨਾਂ ਨੇ ਮਾਰ ਚੁੱਪ ਕਰਕੇ ਸੀ ਉਹ ਵੀ ਦਵਾੜਾ ਪਾ ਦੇਵਾਂਗੇ ਪ੍ਰੈਕਟੀਕਲ ਕੰਗੜਾਈ ਰਾਜਪੂਤਾਂ ਨੂੰ ਦੇਖਿਆ ਹੋਇਆ ਬਿਨਾਂ ਸ਼ੱਕ ਮੱਖ ਮੰਤਰੀ ਦੇ ਡੀਸੀ ਨੇ ਉਹਨਾਂ ਨੂੰ ਬੰਦੇ ਕਮਜ਼ੋਰ ਸੀ ਲਹਰੇ ਲੱਪੇ ਚ ਲਾ ਕੇ ਪਿੱਛੇ ਹਟਾ ਲਿਆ ਹਜੇ ਤੱਕ ਉਹ ਫੈਕਟਰੀ ਨਹੀਂ ਚੱਲੀ ਕੁਝ ਪਾਉਂਦਾ ਕੀ ਸੀ ਉਹ ਪ੍ਰੈਸ ਮਟ ਵੀ ਪਾਉਂਦਾ ਸੀ ਹੁਣ ਕਹਿੰਦੇ ਹੁਣ ਨਹੀਂ ਪਾਉਂਦੇ ਪਰ ਸੈਂਟਰ ਗਵਰਨਮੈਂਟ ਦੇ ਜਿਹੜੀ ਗਾਈਡ ਲਾਈਨਾਂ ਵਿੱਚ ਲਿਖਿਆ ਹੋਇਆ ਹੈ ਪ੍ਰੈਸ ਮਟ ਵੀ ਮੁਸੀਪੰਦ ਕਾਰਪੋਰੇਸ਼ਨ ਦਾ ਜਿਹੜਾ ਕਚਰਾ ਜੋ ਸੁਭਾਣਾ ਉਹ ਵੀ ਪੈ ਸਕਦਾ ਤੇ ਤੁਸੀਂ ਕਾ ਨੋਟਾ ਦੇਉਗੇ ਮੁਸਕਾਬਾ ਦਾ ਮਾਲ ਕਹਿੰਦਾ ਸਾਡੇ ਸਾਥੀਆਂ ਨੂੰ ਪ੍ਰੈਸ ਮੀਟ ਸੈਂਟਰ ਸਰਕਾਰ ਨੇ ਯਾਦ ਦਿੱਤੀ ਹੈ ਤੇ ਜਿਹੜੀ ਗੁੰਡਾ ਕਰਦੀ ਉਹ ਕਰਦਾ ਹੈ ਕਿ ਸਰਕਾਰ ਚੁੱਪ ਬੈਠੀ ਹੈ ਉਹ ਅਜੇ ਕੇਸ ਕਿਉਂ ਨਹੀਂ ਦਰਜ ਹੁੰਦਾ ਹਰਾਨ ਸਾਡੇ ਨਾਲ ਆਕਵਾ ਦੇ ਦੋਸ਼ ਲਾਉਂਦੇ ਕਿ ਲੱਖਰ ਕਿਸ ਛੋਦਾ ਕਰਦੇ ਸੀ ਉਹ ਭੜਿਆ ਮਾਨਸ ਸੌਦਾ ਕਰਨ ਵਾਲੇ ਲੋਕ ਲੜਦੇ ਨਹੀਂ ਹੁੰਦੇ ਸੌਦਾ ਕਰਨ ਵਾਲੇ ਲੋਕਾ ਸ਼ਮਸ਼ਲੇ ਬੁਲੰਦ ਹੋਦੇ ਆ ਝੂਠ ਦਾ ਬੋਲ ਪਹਿਲਾ 315 ਬੋਟ ਦੀਆਂ ਰਫਲਾ ਦਿਖਾਉਂਦਾ ਰਿਆਂ ਕਿੱਥੇ ਗਿਆ ਪੁਲਿਸ ਪ੍ਰਸ਼ਾਸਨ ਇੱਥੋਂ ਦਾ ਸਮਰਾਲੇ ਦਾ

ਕਾਰਖ ਜੁੜ ਗਿਆ ਸੈਂਟਰ ਅਕਟਰ ਰਜਿਸਟਰੇਡ ਹੈਗਾ ਬੋਰਡ ਦੀ ਰਿਪੋਰਟ ਹੈ ਪਾਣੀ ਜਿਹੜਾ ਇਸ ਘਰ ਤੋਂ ਖਿੱਚਿਆ ਨਹੀਂ ਜਾ ਸਕਦਾ ਤਾਂ ਮਾਸੂ ਜੈਨ ਜੀ ਕਿਤੇ ਸਾਡੇ ਡੀਸੀ ਸਾਹਿਬਾ ਕਿਤੇ ਫੇਟੇ ਵੀ ਨਹੀਂ ਲੱਗਣੇ ਅਸ਼ਿਕਾ ਨਹੀਂ ਲੱਗਣੇ ਪਾਣੀ ਬਲੋਂ ਤੇ ਆਇਆ ਪੰਜਾਬ ਆ ਕੇ ਥੱਲੇ ਜਾਵੜਿਆ ਪਾਣੀ ਸਾਡੀ ਤਾਲਮਿਲ ਕਮੇਟੀ ਦੇ ਮਾਲਕ ਅੱਗੇ ਵੀ ਵੀਡੀਓ ਪਾਈ ਸੀ ਇਹਨੇ ਸਾਡੀ ਤਾਲਮਿਲ ਕਮੇਟੀ ਦੇ ਮੈਂਬਰਾਂ ਦੇ ਵੀ ਨਾਮ ਲੈ ਸੀ ਕੋਈ ਕਟਾਉਣਾ ਚਾਹੀਦਾ ਪੰਜਾਬ ਦੀ ਧਰਤੀ ਕਹੇ ਜੀ ਆ ਬਾਕੀ ਧਰਤੀ ਹੈ ਇਹ ਮੈਨੂੰ ਯਾਦ ਹੈ 1 ਅਗਸਤ ਨੂੰ ਮੁੱਖ ਮਾਤੀ ਦਾ ਪਰ ਮੁੱਖ ਇਕਬਦਰ ਕਹਿੰਦਾ ਕਹਿੰਦਾ ਜੇ ਬਾਅਦ ਕੋਈ ਵਿਰੋਧ ਨਹੀਂ ਕਰਦਾ ਇਹ ਪੰਜਾਬ ਦਾ ਇਹ ਕਿਉਂ ਕਰਦੇ ਆ ਅਸੀਂ ਕਿਹਿਆ ਪੰਜਾਬ ਦੀ ਧਰਤੀ ਦਾ ਇਤਿਹਾਸ ਹੈ ਕੱਤ ਗੱਲੋ ਜਰਦੇ ਨਹੀਂ ਬਰੇ ਵਾਸਤੇ ਕੁਰਬਾਨੀਆਂ ਦਿੰਦੇ ਆ ਅਸੀਂ ਅੱਜ ਚੇਤਾਵਨੀ ਵੀ ਦੇਣ ਆਏ ਆ ਪ੍ਰਸ਼ਾਸਨ ਦਾ ਘਚਤੀ ਖਨਾ ਲਸਕੇ ਗਿਆ ਤੇ ਪਹਿਲਾ ਮੁਸ਼ਕਵਾ ਉੱਲ ਲੈ ਗਿਆ ਰੋਹ ਸਾਡੇ ਪੁੱਤਰਾਂ ਵੀ ਸਾਥੀ ਅਸੀਂ ਉੱਤੇ ਬੈਠੇ ਆਂ ਸ਼ੋਅ ਅਜੇ ਸਟੇਜ ਤੋਂ ਲਾਂਕ ਕਰ ਦਿਆ ਥਾਲ ਮੈਂ ਕਮੇਟੀ ਕਿ ਕਿਸੇ ਤੇ ਗੁੰਡਾ ਗੱਡੀ ਕਰਨ ਨਾਲ ਇਹ ਮਾਰਕਾ ਛੁੱਕੇ ਨਹੀਂ ਬਚਣਗੇ ਬਸ਼ਰਤ ਇਹ ਹੈ ਵੀ ਥੋੜੇ ਲੋਕਾਂ ਦਾ ਇਕੱਠ ਹੋਣਾ ਚਾਹੀਦਾ ਥੋੜੇ ਲੋਕਾਂ ਦਾ ਸ਼ਰਤ ਜ਼ਰੂਰ ਹੋਣੀ ਚਾਹੀਦੀ ਹੈ ਪਹਿਲੀ ਗੱਲ ਕੌਣ ਨੇ ਧਾਰ ਤੇ ਵਾਸੀ ਬੈਸੀ ਜਦੋਂ ਚਾਰ ਲਾਕੇ ਭੰਨੇ ਭਾਈ ਚਾਰ ਲਾਕੇ ਪਾਸੇ हट ਗਈ ਪੁਰਸ਼ ਸਾਡੀਆਂ ਬੀਬੀਆਂ ਨੇ ਸਾਡੇ ਲੋਕਾਂ ਨੇ ਇਸ ਲਈ ਇਸ ਗੱਲ ਦੀ ਪੀਲ ਕਰਦਾ ਕਿਸਾਨ ਮਜ਼ਦੂਰ ਜੱਟੇ ਬੰਦਿਆਂ ਤੋਂ ਡਿਪ੍ਰੈਸਟੇ ਆ ਘਬਰਾਇਆ ਬਹੁਤ ਬਹੁਤ ਧੰਨਵਾਦ ਹੱਕਾਂ ਲਈ ਜੋ ਲੜਦੇ ਲੋਕ ਜਿੱਲਾ ਤੋਂ ਨਹੀਂ ਡਰਦੇ ਲੋਕ ਹੱਕਾਂ ਲਈ ਜੋ ਲੜਦੇ ਲੋਕ ਫਰਾਰ ਪਾ ਗਏ ਭਾਈ ਤੁਹਾਡੇ ਲਈ ਬੰਕਾਰ ਕੋਈ ਕੁਸ਼ੀ ਵੀ ਹੋ ਜੇ ਲੜਾ ਕੇ ਮਾਰਾ ਕੇ ਪਰ ਆਪਣੇ ਬੱਚਿਆਂ ਦਾ ਭੁੱਖੇ ਖੜੀ ਉਚੜਨ ਦੇ ਆਗੇ ਧਰਤੀ ਮਾਂ ਨੂੰ ਜਰਹੀ ਨਹੀਂ ਹੁਣ ਦੇ ਆਗੇ ਸਾਡਾ ਪਾਣੀ ਦੂਸ਼ਟ ਨਹੀਂ ਹੋਣ ਦਾਗੇ ਹਵਾ ਚ ਰੇਹਣੀ ਨਹੀਂ ਹੋਣ ਦਿੰਦਾ ਅਖੀਰ ਦੇ ਵਿੱਚ ਪਿੰਡ ਵਸਰੀਆ ਵੱਲੋਂ ਤੇ ਤਾਲਵੇ ਸੰਘਰਸ਼ ਕਮੇਟੀ ਦੇ ਆਗੂ ਪਿੰਡ ਦੀ ਸੰਘਰਸ਼ ਕਮੇਟੀ ਦੇ ਆਗੂ ਰੂਪ ਸਿੰਘ ਜੀ ਮੁਸ਼ਕਾਬਾਦ ਆਇਆ ਦਾ ਧਨਵਾਦ ਕਰਨਗੇ ਸੱਥੀ ਰੂਪ ਸਿੰਘ ਜੀ ਮੁਸ਼ਕਾਬਾਦ ਸ਼ੁਕਰੀਆ ਸ਼ਕੀਰ ਜੀ ਸ਼ੁਕਰੀਆ ਬਾਦ ਹੈ ਵੀਗੇ ਲੱਗ ਰਹੀ ਕੈਂਸਰ ਗੈਸ ਫੈਕਟਰੀ ਦੇ ਵਿਰੋਧ ਵਿੱਚ ਅੱਜ ਆਪਾਂ ਇਕੱਠੇ ਹੋਏ ਆ ਜਿੰਨੇ ਵੀ ਪਿੰਡਾਂ ਚੋਂ ਥੋੜੇ ਇਲਾਕੇ ਚੋਂ ਦੂਰੋਂ ਨੇੜੇ ਜਿੰਨੇ ਵੀ ਮੇਰੇ ਵੀਰ ਭਾਈ ਅੱਜ ਸਾਡਾ ਸਾਥ ਦੇਣ ਪਹੁੰਚੇ ਨੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਭਾਵੇਂ ਕਿਸਾਨ ਜਥੇਬੰਦੀਆਂ ਨੇ ਮਜ਼ਦੂਰ ਕਿਸਾਨ ਜਥੇਬੰਦੀਆਂ ਦੇ ਸੀਨੀਅਰ ਆਗੂ ਵੀ ਆਏ ਨੇ ਛੋਟੇ ਵਰਕਰਾਂ